ਦੋਸਤੋ, ਤਾਜ਼ਾ ਅਪਡੇਟ ਸ਼ੰਭੂ ਬਾਡਰ ਤੋਂ ਆ ਰਹੀ ਹੈ, ਜਿੱਥੇ ਕਿ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਭਿਆਨਕ ਅੱਗ ਲੱਗ ਗਈ ਸੀ, ਜਿਸ ਵਿੱਚ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਇੱਕ ਟਰੈਕਟਰ ਟਰਾਲੀ ਤੇ ਚਾਰ ਟੈਂਟ ਅੱਗ ਵਿੱਚ ਸੜ ਕੇ ਸੁਆਹ ਹੋ ਗਏ ਹਨ। ਕਿਸਾਨਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। Daily News ਹੁਣ ਤੱਕ ਤੇ ਤੁਸੀਂ ਦੇਖ ਰਹੇ ਜੀ ਤਾਜ਼ੀਆਂ ਤਸਵੀਰਾਂ ਕਿ ਸ਼ੰਭੂ ਬਾਡਰ ਤੇ ਅੱਗ ਲੱਗ ਗਈ ਹੈ, ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਲੱਗ ਗਈ ਹੈ।
ਜੇ ਪਾਣੀ ਆ।